ਸ਼੍ਰੋਮਣੀ akali dal ਦੇ ਵਿੱਚ ਪਿਆ ਰੇੜਕਾ ਲਗਾਤਾਰ ਅੱਗੇ ਤੋਂ ਅੱਗੇ ਵੱਧਦਾ ਨਜ਼ਰ ਆ ਰਿਹਾ ਹੈ, ਜਿਸ ਤੋਂ ਬਾਅਦ ਜੋ ਸ਼੍ਰੋਮਣੀ akali dal ਦੀਆਂ ਵਿਰੋਧੀ ਪਾਰਟੀਆਂ ਹਨ, ਉਹਨਾਂ ਨੂੰ ਵੀ akali dal ਤੇ ਨਿਸ਼ਾਨੇ ਸਾਧਣ ਦਾ ਮੌਕਾ ਮਿਲ ਰਿਹਾ ਹੈ ਅਤੇ ਪੰਜਾਬ ਦੇ ਮੁੱਖ ਮੰਤਰੀ Bhagwant man ਤਾਂ akali dal ਦਾ ਮਜ਼ਾਕ ਉਡਾਉਂਦੇ ਨਜ਼ਰ ਆ ਰਹੇ ਨੇ। ਸ਼੍ਰੋਮਣੀ akali dal ਦੇ ਵੱਲੋਂ ਆਪਣੇ ਅੱਠ ਵੱਡੇ ਬਾਗੀ ਅਕਾਲੀ ਆਗੂਆਂ ਨੂੰ ਪਾਰਟੀ ਤੋਂ ਬਾਹਰ ਦਾ ਰਾਹ ਵਿਖਾਇਆ ਗਿਆ, ਤਾਂ ਸ਼੍ਰੋਮਣੀ akali dal ਦੇ ਸਰਪ੍ਰਸਤ Sukhdev Singh ਢੀਂਡਸਾ ਨੇ ਉਹਨਾਂ ਬਾਗੀਆਂ ਨੂੰ ਨਾਲ ਲੈ ਕੇ ਇੱਕ ਪ੍ਰੈਸ ਕਾਨਫਰੰਸ ਕਰ ਦਿੱਤੀ ਅਤੇ ਆਖਿਆ, ਮੈਂ akali dal ਦਾ ਸਰਪ੍ਰਸਤ ਹਾਂ, ਇਸ ਕਰਕੇ ਮੈਂ ਆਪਣੇ ਅਹੁਦੇਦਾਰ ਹੋਣ ਦੇ ਨਾਤੇ, ਸਰਪ੍ਰਸਤ ਹੋਣ ਦੇ ਨਾਤੇ akali dal ਦੇ ਵੱਲੋਂ ਲਿਆ ਗਿਆ ਫੈਸਲਾ ਰੱਦ ਕਰਦਾ ਹਾਂ। ਭਾਵ ਜੋ ਬਾਗੀਆਂ ਨੂੰ ਪਾਰਟੀ ਚੋਂ ਬਾਹਰ ਕੱਢਿਆ ਗਿਆ ਏ, ਫੈਸਲਾ ਲਿਆ ਗਿਆ, ਮੈਂ ਉਸ ਫੈਸਲੇ ਨੂੰ ਵਾਪਸ ਲੈਂਦਾ ਹਾਂ, ਉਸ ਨੂੰ ਖਾਰਜ ਕਰਦਾ ਹਾਂ। ਇਹ ਬਾਗੀ ਅਕਾਲੀ ਅਜੇ ਵੀ akali dal ਦੇ ਮੈਂਬਰ ਹਨ, ਇਹਨਾਂ ਨੂੰ ਬਾਹਰ ਨਹੀਂ ਕੱਢਿਆ ਜਾ ਸਕਦਾ। ਸ਼੍ਰੋਮਣੀ akali dal ਦੇ ਵੱਲੋਂ Sukhdev Singh ਢੀਂਡਸਾ ਨੂੰ ਹੀ ਬਾਹਰ ਕੱਢ ਦਿੱਤਾ ਗਿਆ। akali dal ਦੇ ਸੀਨੀਅਰ ਆਗੂਆਂ ਦੇ ਵੱਲੋਂ ਚੰਡੀਗੜ੍ਹ ਦੇ ਦਫ਼ਤਰ ਦੇ ਵਿੱਚ, akali dal ਦੇ ਦਫ਼ਤਰ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਮਹੇਸ਼ਇੰਦਰ ਸਿੰਘ ਗਰੇਵਾਲ ਨੇ ਇਹਨਾਂ ਬਾਗੀਆਂ ਦੇ ਵੱਲੋਂ ਜੋ ਲਹਿਰ ਚਲਾਈ ਗਈ ਹੈ, ਉਸ ਨੂੰ ਆਪਰੇਸ਼ਨ nagpur ਦਾ ਨਾਮ ਦੇ ਦਿੱਤਾ ਹੈ।
ਇਹ ਜਿਹੜਾ ਆਪਰੇਸ਼ਨ ਆਪ ਵਾਲੇ ਕਹਿੰਦੇ ਲੋਟਸ, ਇਹ ਆਪਰੇਸ਼ਨ nagpur ਹੈ। ਇਹਨਾਂ ਨੂੰ ਸਰਕਾਰਾਂ ਪੰਜਾਬ ਤੇ ਦਿੱਲੀ ਵਾਲੀਆਂ ਸਪੋਰਟ ਕਰਦੀਆਂ। ਬੜੀ ਰਿਲਾਇਬਲ ਗੱਲ ਕਰਦਾ ਤੁਹਾਡੇ ਸਾਹਮਣੇ। ਇਹਨਾਂ ਨੂੰ ਜਦ ਇਹਨਾਂ ਨੇ ਕੰਮ ਆਰੰਭਣ ਲੱਗਿਆ, ਇਹਨਾਂ ਦੀਆਂ ਲੱਤਾਂ ਭਾਰ ਝੱਲਣ ਵਾਲੀਆਂ। ਉਹਨਾਂ ਨੇ ਕਿਹਾ ਇੱਕ ਵਾਰੀ ਤੁਸੀਂ ਮਾੜਾ ਜਿਹਾ ਅਡੰਬਰ ਜਿਹਾ ਬਣਾ ਲਓ, ਤੁਹਾਡਾ ਦਫ਼ਤਰ ਤੇ ਵੀ ਕਬਜ਼ਾ ਕਰਾ ਦਾਂਗੇ, ਤੁਹਾਡਾ ਸਿੰਬਲ ਤੇ ਵੀ ਕਬਜ਼ਾ ਕਰਾ ਦਾਂਗੇ। ਚੜ੍ਹ ਪੁੱਤ ਸੂਲੀ, ਰੱਬ ਭਲੀ ਕਰੂਗਾ। ਇਹ ਸੂਲੀ ਚੜ੍ਹ ਗਏ, ਹੁਣ ਕਿੱਥੋਂ ਲਿਆ ਬਣਾ ਦੇਣਗੇ? ਹੁਣ ਮੈਨੂੰ ਆਉਂਦਾ ਹੈ, ਢੀਂਡਸਾ ਸਾਹਿਬ ਨੇ ਕਿਹਾ ਕੱਲ੍ਹ ਅਸੀਂ ਡੈਲੀਗੇਟ ਸੈਸ਼ਨ ਬੁਲਾਵਾਂਗੇ, ਬੁਲਾਉਣ, ਰੈਕੁਜੀਸ਼ਨ ਦੇਣ। ਆਪ ਖੁਦ ਮੈਂਬਰ ਨਹੀਂ ਗਏ। ਇਹ ਬੁਲਾ ਕੇ ਚਾਰ ਸੌ ਚੁਰਾਨਵੇਂ ਸੀ ਡੈਲੀਗੇਟ ਲਾਸਟ, ਕੁਛ ਡੈਥ ਹੋ ਗਈ, ਕੁਛ ਪਾਰਟੀਆਂ 'ਚ ਛੱਡ ਗਏ। ਜੇ ਹੰਡਰਡ ਪਰਸੈਂਟ ਨਹੀਂ, ਮੈਂ ਕਹਿ ਸਕਦਾ ਅਠਾਨਵੇਂ, ਨੜਿਨਵੇਂ ਪਰਸੈਂਟ ਡੈਲੀਗੇਟ ਆ ਜਿਹੜੇ ਸਰਦਾਰ Sukhbir Singh Badal ਦੀ ਪ੍ਰਧਾਨਗੀ ਦੇ ਲਈ ਖੜੇ ਨੇ ਨਾਲ।
ਹੁਣ ਜਦੋਂ ਬਾਗੀ ਅਕਾਲੀਆਂ ਤੇ ਵੱਡਾ ਇਲਜ਼ਾਮ ਲੱਗ ਗਿਆ ਕਿ ਉਹ ਆਰਐਸਐਸ ਦੇ ਕਹਿਣ ਤੇ ਇਹ ਸਾਰਾ ਕੁਝ ਕਰ ਰਹੇ ਹਨ, ਆਪਰੇਸ਼ਨ nagpur, nagpur ਆਰਐਸਐਸ ਦਾ ਮੁੱਖ ਦਫ਼ਤਰ ਹੈ, ਇਸੇ ਕਰਕੇ ਹੀ akali dal ਦੇ ਵੱਲੋਂ ਇਸ ਨੂੰ ਆਪਰੇਸ਼ਨ nagpur ਦਾ ਨਾਮ ਦਿੱਤਾ ਗਿਆ ਹੈ, ਤਾਂ ਜਵਾਬ Sukhdev Singh ਢੀਂਡਸਾ ਦੇ ਕੋਲੋਂ ਵੀ ਪੱਤਰਕਾਰਾਂ ਨੇ ਮੰਗ ਲਿਆ। ਪੱਤਰਕਾਰਾਂ ਨੇ ਸਵਾਲ ਪੁੱਛਿਆ ਕਿ ਤੁਹਾਡੇ ਬਾਰੇ ਜੋ ਤੁਸੀਂ ਲਹਿਰ ਚਲਾਈ ਹੈ, ਉਸ ਦੇ ਬਾਰੇ akali dal ਨੇ ਇਹ ਟਿੱਪਣੀ ਕੀਤੀ ਹੈ, ਤਾਂ Sukhdev Singh ਢੀਂਡਸਾ ਆਖਦੇ ਨੇ, ਮੈਂ ਤਾਂ ਕਦੇ nagpur ਗਿਆ ਹੀ ਨਹੀਂ।
ਅਹ ਹੁਣ ਪ੍ਰਧਾਨ ਜਿਹੜੇ ਹੈਗੇ ਅਹ ਤੁਸੀਂ ਚੋਣ ਕਰਾਓਗੇ ਉਹਨਾਂ ਦੀ, ਕੀ ਆਧਾਰ ਹੈ ਸਰ? ਕਿਉਂਕਿ ਪਾਰਟੀ ਦੇ ਬਹੁਤ ਸਾਰੇ ਨੇਤਾ ਜਿਹੜੇ ਹੈਗੇ ਤੁਹਾਡੇ ਅਹ, ਪ੍ਰਧਾਨ ਰਹਿਣ।
ਨਹੀਂ ਨਹੀਂ, ਇਹ ਅਸੀਂ ਨਹੀਂ ਕਰਾਵਾਂਗੇ।
ਜੀ।
ਇਹ ਡਿਊ ਹੈ ਬਹੁਤ ਬਹੁਤ ਦੇਰ ਦੀ।
ਹੂੰ।
ਅਸੀਂ ਇਲੈਕਸ਼ਨ ਕੋਈ ਨਵੀਂ ਨਹੀਂ ਕਰਾ ਰਹੇ, ਅਸੀਂ ਡਿਊ ਇਲੈਕਸ਼ਨ ਹੈ ਉਹ ਕਰਾ ਰਹੇ ਹਾਂ।
ਡੈਲੀਗੇਟ ਇਜਲਾਸ ਬੁਲਾ ਕੇ।
ਆਪਰੇਸ਼ਨ nagpur ਦਾ ਨਾਮ ਦਿੱਤਾ ਜਾ ਰਿਹਾ ਹੈ ਸਰ, ਜਿਹੜੀ ਅ, ਇੱਕ ਦੂਜੀ।
ਉਹ ਯਾਰ ਉਹ ਪਤਾ ਕੀ ਹੈ, ਘਬਰਾਹਟ ਚ ਆ ਕੇ ਉਹ ਕਰ ਰਹੇ ਨੇ, ਸਿੱਖ ਜਾਗ ਪਿਆ। ਨਾ ਤਾਂ ਸਾਨੂੰ ਇਹ ਪਤਾ ਵੀ nagpur ਹੈ ਕਿੱਥੇ, ਨਾ ਅੱਜ ਤੱਕ ਅਸੀਂ nagpur ਗਿਆ, ਨਾ ਕਦੇ nagpur ਵਾਲੇ ਦਾ ਬੰਦਾ ਕੋਈ ਮਿਲਿਆ ਸਾਨੂੰ। ਅਗਰ ਕੋਈ ਸਾਬਤ ਕਰ ਦੇ ਕਿ ਮੇਰਾ ਜਿੱਦਣ ਦਾ ਮੈਂ ਨਾਤਾ ਤੋੜਿਆ BJP ਨਾਲੋਂ, ਈਵਨ BJP ਦੇ ਵੀ ਕਿਸੇ ਲੀਡਰ ਨਾਲ ਮੇਰੀ ਗੱਲ ਹੋਈ ਹੋਵੇ, ਟੈਲੀਫੋਨ ਹੋਇਆ ਹੋਵੇ, ਜੋ ਮਰਜ਼ੀ ਕਰ ਲੈਣ। ਔਰ ਮੈਂ ਸਮਝਦਾ ਹੋਰ ਵੀ ਕਿਸੇ ਦੀ ਸ਼ਾਇਦ ਹੀ ਨਾ ਹੋਈ ਹੋਵੇ।
ਇਸ ਤਰੀਕੇ ਨਾਲ ਸ਼੍ਰੋਮਣੀ akali dal ਦੇ ਸੀਨੀਅਰ ਆਗੂਆਂ ਦੇ ਵੱਲੋਂ ਇੱਕ ਦੂਜੇ ਦੇ ਖਿਲਾਫ ਤਿੱਖੀ ਬਿਆਨਬਾਜ਼ੀ ਕੀਤੀ ਜਾ ਰਹੀ ਹੈ ਅਤੇ Sukhbir Singh Badal ਦੀ ਪ੍ਰਧਾਨਗੀ ਨੂੰ ਲੈ ਕੇ ਸਥਿਤੀ ਅਜੇ ਵੀ ਡਾਵਾਂਡੋਲ ਬਣੀ ਹੋਈ ਹੈ। ਉਧਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ Bhagwant man akali dal ਦੀ ਇਸ ਸਥਿਤੀ ਦਾ ਸਵਾਦ ਲੈਂਦੇ ਦਿਖਾਈ ਦਿੰਦੇ ਨੇ। ਸ਼ਹੀਦ ਊਧਮ ਸਿੰਘ ਦੀ ਬਰਸੀ ਦੇ ਮੌਕੇ ਉਹ ਸੁਨਾਮ ਪਹੁੰਚੇ ਸਨ, ਸਰਕਾਰੀ ਸਮਾਗਮ ਸੀ। ਉਸ ਸਮਾਗਮ ਦੇ ਵਿੱਚ ਭਾਸ਼ਣ ਦਿੰਦਿਆਂ akali dal ਦਾ ਮਜ਼ਾਕ ਉਡਾਉਣ ਦਾ ਕੰਮ Bhagwant man ਦੇ ਵੱਲੋਂ ਕੀਤਾ ਗਿਆ। ਉਹਨਾਂ ਨੇ ਆਖਿਆ, ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ।
ਤੇ ਤੁਸੀਂ ਐਂ ਕਰਿਓ, ਸ਼ਰਤ ਲਾ ਲਓ, ਸੁਖਬੀਰ ਨੂੰ ਪੁੱਛ ਲਿਓ ਚੌਸਰ ਕੀ ਹੁੰਦੀ ਹੈ। ਹਾਲਾਂਕਿ ਬੱਸਾਂ ਦਾ ਮਾਲਕ ਹੈ ਉਹ, ਚੌਸਰ ਉਹਨੂੰ ਪਤਾ ਹੀ ਨਹੀਂ ਚੌਸਰ ਕੀ ਹੁੰਦੀ ਹੈ। ਚੌਧਰ ਤਾਂ ਪਤਾ ਹੋਊਗਾ ਉਹਨੂੰ, ਚੌ ਚੌਸਰ ਨਹੀਂ ਪਤਾ ਉਹਨੂੰ, ਚੌਧਰ ਕੀ ਹੁੰਦੀ ਹੈ ਤਾਂ ਪਤਾ ਹੋਊਗਾ ਉਹਨੂੰ। ਸੋ ਇਸ ਕਰਕੇ ਉਹ ਬੰਦੇ ਜਿਨ੍ਹਾਂ ਦਾ ਕੋਈ ਰਿਲੇਸ਼ਨ ਹੀ ਨਹੀਂ, ਕੋਈ ਆਮ ਲੋਕਾਂ ਨਾਲ ਲੈਣਾ ਦੇਣਾ ਨਹੀਂ, ਉਹਨਾਂ ਨੂੰ ਆਪਾਂ ਕਿਉਂ ਆਪਾਂ ਕੁਰਸੀਆਂ ਤੇ ਬਿਠਾ ਕੇ, ਉਹ ਚਲੋ ਕੁਦਰਤੀ ਹੁਣ ਤੱਕ ਰੱਬ ਨੇ ਕੁਹਾੜਾ ਚਲਾਤਾ, ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਉਹਨਾਂ ਦੀ ਮੱਤ ਵੱਜੀ ਪਈ। ਕਹਿੰਦੇ ਸੁਖਬੀਰ ਬਾਦਲ ਨੇ ਦਸ ਕੱਢਤੇ। ਕੱਲ ਮੈਂ ਖਬਰ ਸੁਣੀ, ਸੁਖਬੀਰ ਬਾਦਲ ਨੇ ਕਹਿੰਦੇ ਦਸ ਲੀਡਰ ਕੱਢਤੇ। ਮੈਂ ਕਿਹਾ ਹੈਗੇ ਕਿੰਨੇ ਕੁ ਸੀ ਪਹਿਲਾਂ? ਦਸ ਕੀ ਸੀ, ਉਹੀ ਕੱਢਤੇ। ਹੁਣ ਫਿਰ ਕੀ ਕਰੋਗੇ? ਤੱਕੜੀ ਕਿੱਧਰ ਗਈ ਫਿਰ ਹੁਣ? ਉਹ ਤੱਕੜੀ ਦੀਆਂ ਰੱਸੀਆਂ ਟੁੱਟ ਗਈਆਂ। ਇਹ ਆਪਾਂ ਨੂੰ ਕਹਿੰਦੇ ਹੁੰਦੇ ਸੀ ਨਾ ਥੋੜਾ ਝਾੜੂ ਖਿੱਲਰ ਗਿਆ। ਮੈਂ ਉਦੋਂ ਕਹਿੰਦਾ ਹੁੰਦਾ ਸੀ ਉਹ ਤੱਕੜੀ ਦੀ ਇੱਕ ਰੱਸੀ ਟੁੱਟ ਜੇ ਉਹ ਤੋਲਣ ਜੋਗੀ ਨਹੀਂ ਰਹਿੰਦੀ, ਪੰਜੇ ਚੋਂ ਇੱਕ ਉਂਗਲ ਇੱਧਰ ਉੱਧਰ ਕਰਦੀ ਹੈ, ਪਤਾ ਨਹੀਂ ਹੋਰ ਹੀ ਆਲਾ ਕੋਟ ਜਿਹਾ ਬਣ ਜਾਂਦਾ ਕਿ ਉਹ ਨਹੀਂ ਰਹਿੰਦਾ। ਝਾੜੂ ਤਾਂ ਫੇਰ ਵੀ ਦੋ ਚਾਰ ਤੀਲੇ ਕਮਜ਼ੋਰ ਹੋਣ ਵਿੱਚੋਂ ਨਿਕਲ ਜਾਣ, ਸਫਾਈ ਕਰਦਾ ਰਹਿੰਦਾ ਹੈ। ਝਾੜੂ ਨੂੰ ਕੋਈ ਖਤਰਾ ਨਹੀਂ। ਤੁਸੀਂ ਆਪਣੀਆਂ ਤੱਕੜੀਆਂ ਪੰਜੇ ਦੇਖ।